ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲੈ ਕੇ ਆਇਆ ਹਾਂ ਇੱਕ ਘੈਂਟ ਜਿਹੀ ਫਨੀ ਕਮੈਂਟ ਵਾਲੀ ਵੀਡੀਓ। ਪਹਿਲਾਂ ਆਹ ਵੀਡੀਓ ਦੇਖੋ, ਫਿਰ ਇਸ ਤੋਂ ਬਾਅਦ ਲੋਕਾਂ ਵੱਲੋਂ ਕੀਤੇ ਗਏ ਕਮੈਂਟ ਪੜ੍ਹਾਂਗੇ। ਇੱਕ ਗੱਲ ਹੋਰ, ਜੇ ਵੀਡੀਓ ਵਧੀਆ ਲੱਗੀ ਤਾਂ ਜਰੂਰ ਸ਼ੇਅਰ ਕਰ ਦਿਆ ਕਰੋ।
ਮੈਂ ਆਉਂਦੀ ਮਿਲਣ ਜ਼ਰੂਰੀ ਵੇ, ਮੈਨੂੰ ਮਾਰ ਗਈ ਮਜਬੂਰੀ ਵੇ, ਕਿਉਂ ਰੁੱਸ
ਘੋੜੀ ਦੀ ਪੂਛ ਬਹੁਤ ਲੰਮੀ ਆ।
ਵੇ, ਕਿਉਂ ਰੁੱਸ ਕੇ ਪਾਉਣਾ?
ਲੋਕਾਂ ਨੇ ਕੁੱਤੇ ਬੰਨ੍ਹ ਲਏ, ਜਨਾਨੀਆਂ ਖੁੱਲ੍ਹੀਆਂ ਛੱਡਤੀਆਂ।
ਕਿਉਂ ਰੁੱਸ ਕੇ ਪਾਉਣਾ ਦੂਰੀ ਵੇ, ਜਾ ਤੂੰ ਜਿੱਤਿਆ ਮੈਂ ਹਾਰੀ।
ਘੋੜੀ ਦੇ ਬੁੰਡ ਤੇ ਵਾਲ ਆ ਗਏ। ਹਾਏ ਨੀ ਮਰ ਗਏ ਤੇਰੀ ਪੂਛ ਦੇਖ ਕੇ, ਨੀ ਅਸੀਂ ਮਰ ਗਏ ਤੇਰੀ ਪੂਛ ਦੇਖ ਕੇ।
ਨੀ ਤੂੰ ਪੱਟਾਂ ਤੋਂ ਆ ਲੀੜੇ ਪਾਉਂਦੀ ਭੀੜੇ ਤੇ ਜੱਟ ਵੀ ਆ ਚੀੜੇ।
ਪੱਟਾਂ ਤੋਂ ਭੀੜੇ ਨਹੀਂ, ਬੁੰਡ ਤੋਂ ਭੀੜੇ ਆ।
ਛੇਤੀ ਨੀ ਉਹ ਜੱਟ ਹੱਥ ਆਉਂਦੇ, ਲੀਕਾਂ ਆ ਕਢਾਉਂਦੇ।
ਬੜੇ ਭੀੜੇ ਆ, ਗਾਂਡ ਤਾਂ ਖੁੱਲ੍ਹੀ ਆ।
ਛੇਤੀ ਨੀ ਉਹ ਜੱਟ ਹੱਥ ਆਉਂਦੇ, ਲੀਕਾਂ ਆ ਕਢਾਉਂਦੇ, ਦਿਲਾਂ ਤੇ ਆ
ਇੰਨੀ ਛੇਤੀ ਨਹੀਂ ਲੰਨ ਬੁੱਧੀ ਵਿੱਚ ਪਾਉਂਦੇ, ਪੂਰਾ ਇਹ ਤਰਸਾਉਂਦੇ, ਸਾਨੂੰ ਦੱਸਣ ਦੀ ਲੋੜ ਨਹੀਂ।
ਮਾਂ ਦਾ ਪੱਟਿਆ ਕਬੂਤਰ ਚੀਨਾ, ਜੋੜੀ ਸੈਫ ਨਾਲ ਜਿਵੇਂ ਕਰੀਨਾ। ਵਿਆਹ ਤੋਂ ਬਾਅਦ
ਜਰੂਰੀ ਨਹੀਂ ਹੁੰਦਾ ਕੀੜਾ ਜਾੜ 'ਚ ਹੋਵੇ, ਇਹਦੀ ਗਾਂਡ 'ਚ ਵੀ ਲੱਗਦਾ।
ਵਿਆਹ ਤੋਂ ਬਾਅਦ ਨੀ ਪਾਉਂਦੀ ਜੀਨਾਂ ਵੇ, ਢਿੱਲੋਂ ਲਿਖਾਉਣਾ ਕੰਗਣੇ ਤੇ।
ਵੀਰ ਨੇ ਆਪਣੀ ਭੈਣ ਦੀ ਬੁੰਡ ਵੱਡੀ ਕਰਤੀ।
ਦਿਲ ਨਾਲੋਂ ਮਹਿੰਗਾ ਲਹਿੰਗਾ ਪਾਉਣਾ ਮੰਗਣੇ ਤੇ।
ਤੇਰੀ ਬੁੰਡ ਨਾਲੋਂ ਮਹਿੰਗਾ ਲਹਿੰਗਾ ਪਾਉਣਾ ਮੰਗਣੇ ਤੇ।
ਮੋਟਿਆ ਜਿਹਾ, ਬਸ ਕਰ, ਬਹੁਤ ਹੋ ਗਈਆਂ ਲੜਾਈਆਂ।
ਲੰਨ ਭਾਲਦੀ ਆ ਹੁਣ ਇਹ, ਜਿਹੜਾ ਵਿੱਚ ਹੀ ਟੱਟੀ ਕਢਾ ਦੇਵੇ ਸਾਲੇ ਦੀ।
ਬਹੁਤ ਹੋ ਗਈਆਂ ਲੜਾਈਆਂ, ਹਿੰਮਤ ਨਹੀਂ ਹੈਗੀ ਲੜਨ ਦੀ।
ਸਿੱਧਾ ਕਹਿ, ਦਾਣੇ ਤੇ ਖੁਰਕ ਹੋ ਰਹੀ ਆ।
ਮੋਟਿਆ ਜਿਹਾ, ਬਸ ਕਰ, ਬਹੁਤ ਹੋ ਗਈਆਂ ਲੜਾਈਆਂ।
ਕੇਕ ਤਾਂ ਨਹੀਂ ਚਟਾਉਣਾ ਮੋਟੇ ਤੋਂ? ਲੈ ਕੇ ਪੰਜਾਬ ਦੇ ਸਾਰੇ ਲੰਨ ਹੁਣ ਸਤੀ ਸਵਿੱਤਰੀ ਬਣੀ ਫਿਰਦੀ ਆ।
ਵੇ ਤੇਰੀ ਮਾਂ ਦੀ ਚੋਬਰਾ, ਮਿਸ਼ਰੀ ਵਰਗੀ ਨੂੰਹ ਵੇ, ਤੇਰੀ ਮਾਂ ਦੀ ਚੋਬਰਾ।
ਤੇਰੀ ਮਾਂ ਦੀ ਚੋਬਰਾ, ਖੋਤੇ ਵਰਗੀ ਨੂੰਹ ਵੇ।
ਕੀ ਹੋਇਆ ਮਾਹੀਆ ਵੇ ਤੈਨੂੰ, ਅੱਧੀ ਰਾਤ ਨੂੰ ਘਰ ਤੂੰ ਵੜਦਾ ਨਾ ਦਿਨੇ।
ਇਹਨੇ ਕੂਹਣੀਆਂ ਮਾਰ ਮਾਰ ਇਹਦੀ ਵੱਖੀ ਪਾੜ ਦੇਣੀ ਆ।
ਮੁੰਡਾ ਮੈਨੂੰ ਸੋਹਣਾ ਲੱਗਦਾ, ਉਹ ਮੁੰਡਾ ਮੈਨੂੰ ਸੋਹਣਾ ਲੱਗਦਾ ਵੇ ਜਿਹਨੇ ਮੁੱਛ ਜਿਹੀ ਚੜ੍ਹਾਈ ਹੋਈ ਆ।
ਮੁੰਡਾ ਤੈਨੂੰ ਉਹ ਸੋਹਣਾ ਲੱਗਦਾ ਜਿਹਨੇ ਦਿਨ ਰਾਤ ਤੇਰੀ ਪਾੜੀ ਹੋਈ ਆ।
ਜਿਹਨੇ ਮੁੱਛ ਜਿਹੀ ਚੜ੍ਹਾਈ ਹੋਈ ਆ।
ਕੋਈ ਨੀ ਸੋਹਣੀ ਸੂਰਤ ਕੁੜੇ।
ਨੀਚੇ ਸਪਰਿੰਗ ਦਾ ਲੰਨ ਲਿਆ ਹੋਇਆ ਜੋ ਟੱਪੀ ਜਾ ਰਹੀ ਆ।
ਉਹ ਮੁੰਡਾ ਮੈਨੂੰ ਸੋਹਣਾ ਲੱਗਦਾ ਵੇ ਜਿਹਨੇ ਮੁੱਛ ਜਿਹੀ ਚੜ੍ਹਾਈ ਹੋਈ ਆ।
ਮੁੰਡਾ ਤੈਨੂੰ ਸੋਹਣਾ ਲੱਗਦਾ ਜਿਹਨੇ ਦੋ ਜਣਿਆਂ ਦੀ ਛੱਡੀ ਟਿਕਾਈ ਹੋਈ ਆ।
ਮੰਮੀ, ਆਹ ਜਿਹੜਾ ਮੁੰਡਾ ਟਰੱਕ ਚਲਾਉਂਦਾ ਨਾ, ਮੈਂ ਇਹਦੇ ਨਾਲ ਵਿਆਹ ਕਰਾਉਣਾ, ਮੇਰਾ ਈਲੋ ਈਲੋ ਚੱਲਦਾ ਇਹਦੇ ਨਾਲ।
ਟਰੱਕਾਂ ਵਾਲੇ ਲੰਨ ਵੀ ਧਰ ਕੇ ਫੇਰਦੇ ਨੇ, ਦੇਖ ਲੈ। ਟਰੱਕਾਂ ਵਾਲੇ ਪੋਸਤ ਖਾ ਪੱਦ ਬਹੁਤ ਕਢਾਉਂਦੇ ਆ।
ਜਦੋਂ ਵੀ ਮਰਾਊ ਤੇਰਾ ਮੋਹ ਮਰਵਾਊ, ਨਹੀਂ ਭਾਉਂਦੀਆਂ ਸ਼ਿਕਾਰੀਆਂ ਨੂੰ ਦਿਲ ਲੱਗੀਆਂ।
ਜਦੋਂ ਵੀ ਮਰਾਊ ਇਹ ਬੌਂਡੀ ਮਰਾਊ।
ਸਾਡੇ ਸੋਹੰਦੀਆਂ ਨੇ ਬਿੱਲੋ ਰਫਲਾਂ ਫਰਾਰੀਆਂ ਤੇ ਦੋਵੇਂ ਚੱਲਣ ਜਦੋਂ ਵੀ ਲਹਿਰਾਂ ਹੋਣ ਲੱਗੀਆਂ।
ਸੁੱਖ ਰਤੀਏ ਨੇ ਤਿੱਖੀ ਕਰਤੀ ਗਾਂਡ ਬਾਹਰ ਨੂੰ।
ਹੋਣ ਲੱਗੀਆਂ। ਇੱਥੇ ਨਾਮ ਛੱਡ ਜਾਂਦੇ ਆ ਨਵਾਨ ਵਰਗੇ, ਜਦੋਂ ਸੂਹਾਂ ਦੇ ਕੇ ਆਪਣੇ ਪਟਾਉਣ ਮੜ੍ਹੀਆਂ। ਜਿਹਨੂੰ
ਤੂੰ ਨਾ ਹਟੀ ਚਿੱਤਰਾਂ ਤੋਂ ਸ਼ੋਅ ਚਲਾਉਣੇ।
ਹੋ ਕੋਈ ਮੰਤਰ ਮਾਰ ਕੇ ਦੇ ਬਾਬਾ, ਘਰ ਵਾਲਾ ਖਾਂਦਾ ਖੇਹ ਬਾਬਾ, ਮੇਰੇ ਫੁੱਲਾਂ ਵਰਗੇ ਜੋਬਨ ਦਾ ਉਹ ਕਰਦਾ ਫਿਰਦਾ ਰੇਹ ਬਾਬਾ। ਮੇਰੀ ਪੈੜ ਤੇ ਪੈਰ
ਬਾਬਾ ਗੇਮ ਪਾਉਣ ਨੂੰ ਫਿਰਦਾ।
ਤੇ ਤਵੀਤ ਬਣਾ ਕੇ ਮੇਰੇ ਟਿੱਲੇ ਵਰਗੇ ਵਿਹੜੇ ਚ ਨਾ ਕੋਈ ਆਏ ਜੇ ਸੌਕਣ ਆ ਕੇ, ਮੇਰੇ ਟਿੱਲੇ ਵਰਗੇ ਵਿਹੜੇ ਚ ਨਾ ਕੋਈ ਆਏ ਜੇ ਸੌਕਣ ਆ ਕੇ।
ਬਾਬਾ ਲਾ ਇਹਦੀ ਬੌਂਡ ਤੇ ਗਰਮ ਚਿਮਟਾ।
ਹੋ ਕੋਈ ਮੰਤਰ ਮਾਰ ਕੇ ਦੇ ਬਾਬਾ, ਘਰ ਵਾਲਾ ਖਾਂਦਾ ਖੇਹ ਬਾਬਾ, ਮੇਰੇ ਫੁੱਲਾਂ ਵਰਗੇ ਜੋਬਨ ਦਾ ਉਹ ਕਰਦਾ ਫਿਰਦਾ ਰੇਹ ਬਾਬਾ।
ਬਾਬਾ ਪਾੜੂ ਪੱਦ ਵਾਲੀ ਨਾਲੀ ਤੇਰੀ।
ਜੀ ਆਪਣੇ ਵੱਲੋਂ ਵੀਰੇ ਸਾਰਿਆਂ ਨੂੰ, ਆਪਣੇ ਵੱਲੋਂ ਆਜ਼ਾਦ ਦੇਸ਼ ਆਪਣਾ ਪੰਜਾਬ ਹੋਇਆ ਸੀ ਆਪਣੇ ਵੱਲੋਂ 15 ਅਗਸਤ ਨੂੰ।
ਤੇਰੀ ਆਵਾਜ਼ ਸੁਣ ਕੇ ਮੇਰੇ ਟੱਟੇ ਉੱਚੀ ਉੱਚੀ ਰੋਏ।
15 ਅਗਸਤ ਨੂੰ, ਜੁਲਾਈ ਨੂੰ ਆਪਣੇ ਵੱਲੋਂ ਆਜ਼ਾਦ ਤੇ ਪਿੰਡ ਹੋਇਆ ਸੀ ਅਗਸਤ, ਤੇ ਸਾਰਿਆਂ ਨੂੰ ਜੀ ਆਇਆਂ ਨੂੰ, ਮੇਰੇ ਵੱਲੋਂ ਲੱਖ ਲੱਖ ਵਧਾਈਆਂ ਭਰਾਵਾ ਸਾਰਿਆਂ ਨੂੰ।
ਔਖਾ ਯਾਰ ਭਾਜੀ, ਇੰਜਣ ਬਦਲਣਾ ਪੈਣਾ।
ਸਾਹਾਂ ਨੂੰ ਸਰੂਰ ਹੋਈ ਜਾਂਦਾ ਜਿਸ ਦਾ।
ਹਟੀ ਨਾ ਜਿੰਨਾ ਚਿਰ ਫਰੋਜ਼ ਖਾਨ ਛਾਤੀ 'ਚ ਲੱਤਾਂ ਨਹੀਂ ਮਾਰਦਾ।
ਨੈਣਾਂ ਨੂੰ ਉਹ ਦੂਰ ਤੱਕ ਨਹੀਂ ਉਹ ਦਿਸਦਾ। ਲੱਖ ਪੁੱਛੇ
ਜਦੋਂ ਤੇਰੀ ਬੁੰਡ ਮਾਰੀ, ਚੰਦ ਤੋਂ ਪਰਲੀ ਸਾਈਡ ਵੀ ਦਿਖੂ ਤੈਨੂੰ।
ਦੇਖਣੇ ਨੂੰ ਆਏ ਸਾਰੇ ਭੱਜ ਭੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।
ਸਾਰਿਆਂ ਨੇ ਗਾਂਡ ਮਾਰੀ ਤੁਹਾਡੀ ਰੱਜ ਰੱਜ ਕੇ। ਸਾਰੀ ਰਾਤ ਤੇਰੀ ਭੈਣ ਤੇ ਚੜ੍ਹਾਂ ਰੱਜ ਰੱਜ ਕੇ।
ਓ ਬਰੈਡ ਜਿਹੇ ਗਾਣੇ ਤੋਂ ਫਸਾਈਆਂ ਹੋਣੀਆਂ, ਕੁੜੀਆਂ ਵੀ ਬਹੁਤ ਪਿੱਛੇ ਲਾਈਆਂ ਹੋਣੀਆਂ।
ਕਿਸੇ ਜੱਟ ਦੇ ਟਿੱਕੇ ਚੜ੍ਹ ਗਈ, ਫਿਰ ਕਿਸੇ ਡਾਕਟਰ ਨੇ ਬੁੰਡ ਦੇ ਟਾਂਕੇ ਵੀ ਨਹੀਂ ਲਾਉਣੇ।
ਸਾਂਭ ਨਹੀਂ ਉਹ ਹੁੰਦੀ ਹੱਥਾਂ ਕੱਚਿਆਂ ਤੋਂ, ਜੱਟ ਦੀ ਮਸ਼ੂਕ ਬੀਬਾ।
ਜਿਹਨੇ ਫਰੈਸ਼ ਦੁੱਧ ਦੀ ਖੀਰ ਖਾਣੀ, ਆ ਜਾਓ।
ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ ਬੀਬਾ।
ਜੱਟ ਦੀ ਮਸ਼ੂਕ ਬੀਬਾ ਮੰਮਿਆਂ ਤੋਂ, ਜੱਟ ਦੀ ਮਸ਼ੂਕ ਬੀਬਾ ਮੰਮਿਆਂ ਤੋਂ।
ਸਾਂਭ ਨਹੀਂ ਉਹ ਹੁੰਦੀ ਹੱਥਾਂ ਕੱਚਿਆਂ ਤੋਂ, ਜੱਟ ਦੀ ਮਸ਼ੂਕ ਬੀਬਾ।
ਐਡਾ ਵਾਹਣਾ ਤੇ ਹਰਿਆਣੇ ਵਾਲੀ ਮੱਝ ਦਾ ਨਹੀਂ ਹੁੰਦਾ।
ਮੈਨੂੰ ਤੇਰੀ ਮਾਂ ਚੜ੍ਹਿਆ, ਵੱਢ ਕੇ ਜਾਨ ਨਾ ਲੈ ਜੀਂ, ਹਾਏ ਤੂੰ ਬਦਲ ਗਿਆ ਬੇਬੀ।
ਇਹਨੇ ਵੀ ਆਪਣੀ ਮਾਂ ਦਾ ਸੁਭਾਅ ਖਰਾਬ ਹੀ ਕੀਤਾ।
ਹੋਰ ਕੋਈ ਮਿਲ ਗਿਆ ਮੇਬੀ, ਹਾਏ ਤੂੰ ਬਦਲ ਗਿਆ ਬੇਬੀ।
ਜਿੱਦਾਂ ਮੂੰਹ ਹਿਲਾਉਂਦਾ, ਚੁੱਪੇ ਬੜੇ ਮਾਰਦਾ ਹੋਣਾ।
ਤੂੰ ਮੇਰੇ ਨਾਲ ਖੜਿਆ, ਤੈਨੂੰ ਪੱਕੀ ਤੇ ਮੈਨੂੰ ਤੇਰੀ ਮਾਂ ਚੜ੍ਹਿਆ, ਵੱਢ ਕੇ ਜਾਨ।
ਕਿਸ ਨੇ ਤੇਰੀ ਪੱਦ ਵਾਲੀ ਨਾੜੀ ਪਾੜ ਦੇਣੀ ਆ।